ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਭ ਤੋਂ ਪਹਿਲਾਂ ਤਾਂ ਮੈਂ ਭਾਈ ਮਲਕੀਤ ਸਿੰਘ ਜੀ, ਸਾਬਕਾ ਸਰਪੰਚ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਇਹ ਮੇਰਾ ਖਿਆਲ ਹੈ ਕਿ ਅੱਠਵਾਂ ਪ੍ਰੋਗਰਾਮ ਇਹ ਕਰਾ ਰਹੇ ਆ। ਵੈਸੇ ਤਾਂ ਬਹੁਤ ਪ੍ਰੋਗਰਾਮ ਇਹ ਕਰਾਉਂਦੇ ਆ, ਪਰ ਜਿਹੜਾ ਤੀਆਂ ਦਾ ਤਿਉਹਾਰ ਹੈ, ਇਹ ਵੀ ਅੱਠਵਾਂ ਇਹ ਆਪਣੇ ਵੱਲੋਂ ਪ੍ਰੋਗਰਾਮ ਕਰਾ ਰਹੇ ਆ। ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਾਂਗਾ ਵੀ ਸਭ ਤੋਂ ਵੱਧ ਤੋਂ ਵੱਧ ਆਪਾਂ ਇਹਦੇ ਨਾਲ ਜੁੜ ਗਏ ਇਹਨਾਂ ਨਾਲ, ਤੇ ਹੋਰ ਆਪਾਂ ਇਹਨੂੰ ਵੱਡਾ ਕਰੀਏ ਇਸ ਪ੍ਰੋਗਰਾਮ ਨੂੰ। ਦੂਜੇ ਨੰਬਰ ਤੇ ਇਹ ਬਹੁਤ ਪਹਿਲਾਂ ਇਹਨਾਂ ਨੇ ਇੱਕ ਕਿਤਾਬ ਰਿਲੀਜ਼ ਕੀਤੀ ਸੀ, ਉਹਦੇ ਵਿੱਚ ਵੀ ਨੇੜੇ ਨੇੜੇ ਪਿੰਡਾਂ ਦੇ ਮੋਹਤਬਰ ਬੰਦਿਆਂ ਦੇ, ਸੱਜਣਾਂ ਦੇ ਇਹਨਾਂ ਨੇ ਬਹੁਤ ਵਧੀਆ ਨਾਂ ਲੈ ਕੇ ਉਹਨਾਂ ਦੇ ਕੰਮਕਾਰ ਦੇ ਉੱਤੇ ਚਾਨਣਾ ਪਾਇਆ ਸੀ। ਉਸ ਤੋਂ ਬਾਅਦ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਲਾਇਬ੍ਰੇਰੀ ਬਣਾਈ ਹੋਈ ਹੈ, ਉਹਦੇ ਵਿੱਚ ਵੀ ਜੋ 1954 ਤੋਂ ਮੇਰਾ ਖਿਆਲ ਜੋ ਪੰਚਾਇਤਾਂ ਬਣਦੀਆਂ, ਉਹ ਸਰਪੰਚਾਂ ਦੇ ਨਾਂ, ਉਹਨਾਂ ਮੈਂਬਰਾਂ ਦੇ ਨਾਂ, ਨੰਬਰਦਾਰਾਂ ਦੇ ਨਾਂ, ਹੋਰ ਮੋਹਤਬਰਾਂ ਦੇ ਨਾਂ ਹਨ। ਤੇ ਇੱਕ ਹੋਰ ਇਹਨਾਂ ਨੇ ਅੱਜ ਉਪਰਾਲਾ ਕੀਤਾ ਹੈ, ਇੱਕ ਕਵਿਤਾ ਬਣਾ ਕੇ ਲਿਆਏ ਆ ਸਾਰੇ, ਮਤਲਬ ਜਿਹੜੇ ਮੋਹਤਬਰ ਸੱਜਣ ਆ ਸਾਡੇ ਪਿੰਡ ਦੇ ਪੁਰਾਣੇ ਆ, ਜਿਨ੍ਹਾਂ ਨੇ ਚੰਗੇ ਕੰਮ ਕੀਤੇ ਆ, ਪੁਰਾਣੀਆਂ ਯਾਦਾਂ ਇਹਨਾਂ ਨੇ ਫੇਰ ਤਾਜ਼ੀਆਂ ਕੀਤੀਆਂ। ਮੈਂ ਬੇਨਤੀ ਕਰਾਂਗਾ ਸਰਪੰਚ ਮਲਕੀਤ ਸਿੰਘ ਜੀ ਨੂੰ ਕਿ ਉਹ ਆਪਣੀ ਜਿਹੜੀ ਕਵਿਤਾ ਉਹ ਵੀ ਸੰਗਤਾਂ ਦੇ ਰੂਬਰੂ ਕਰਨ। ਮਲਕੀਤ ਸਿੰਘ ਜੀ, ਸਾਬਕਾ ਸਰਪੰਚ।
ਮੈਂ ਜਿਹੜੇ ਸਾਡੇ ਪਿੰਡ ਬੁਰਜ ਮਹਿਮੇ ਦੇ ਪਤਵੰਤੇ ਸੱਜਣ ਜਿਹੜੇ ਤੁਰ ਗਏ ਨਾ ਦੁਨੀਆ ਤੋਂ, ਉਹਨਾਂ ਦੀਆਂ ਕੁਝ ਯਾਦਾਂ ਮੇਰੇ ਨਾਲ ਮਤਲਬ ਪਿੰਡ 'ਚ ਜੁੜੀਆਂ ਤੇ ਮੈਂ ਤੁਹਾਨੂੰ ਉਹਨਾਂ ਨੂੰ ਸੁਣਾ ਰਿਹਾ। ਤੇ ਕੋਈ ਵੀ ਬੰਦਾ ਕੋਈ ਗੁੱਸਾ ਨਾ ਕਰੇ, ਜੇ ਕੋਈ ਮੈਥੋਂ ਮਾੜਾ ਮੋਟਾ ਗਲਤ ਵੀ ਲਿਖਿਆ ਗਿਆ ਹੋਵੇ ਤਾਂ ਕੋਈ ਗੁੱਸਾ ਨਾ ਕੋਈ ਕਰੇ। ਕਈ ਛੋਟੀ ਉਮਰੇ ਤੁਰ ਗਏ, ਕਈ ਪੂਰੀ ਉਮਰ ਹੰਢਾ ਗਏ। ਭੀਮਾ ਤੇ ਮੋਦਨ ਸਿਉਂ ਪਿੰਡ ਵਿੱਚ ਸ਼ਾਹ ਅਖਵਾ ਗਏ। ਹਰਨਾਮ ਸਰਪੰਚ, ਦਲਵਾਰਾ ਸਿਉਂ ਤੇ ਕਰਤਾਰ ਸਿਉਂ ਸੋਹਣੀ ਸੂਰਤ ਪਾ ਗਏ। ਪ੍ਰੀਤਮ ਦਿਉਣਕਾ ਤੇ ਅਰਜਨ ਸਰਾਂ ਚੰਗਾ ਖੂੰਡਾ ਖੜਕਾ ਗਏ। ਸਰਪੰਚ ਰਾਮਚੰਦ ਪਿੰਡ ਵਿੱਚ ਧਰਮਸ਼ਾਲਾ ਚੰਗੀ ਬਣਾ ਗਏ। ਗੁਰਬਚਨ ਮੈਂਬਰ ਪਿਸਟਲ ਪਾ ਕੇ ਮਹਿੰਦਰਾ ਜੀਪ ਚਲਾ ਗਏ। ਸਰਪੰਚ ਗੁਰਨਾਮ ਬੁਰਜ ਮਹਿਮੇ ਦਾ ਪਿੰਡ ਵਾਲਾ ਅਖਵਾ ਗਏ। ਨੰਬਰਦਾਰ ਮਾਸਟਰ ਹੰਜੂਰਾ ਸਿੰਘ ਪੜ੍ਹਾਈ ਦੇ ਵਿੱਚ ਛਾ ਗਏ। ਅਜਮੇਰ ਮੈਂਬਰ ਸਾਰੇ ਪਿੰਡ 'ਚੋਂ ਜੁਗਤੀ ਪੂਰਾ ਕੁਹਾ ਗਏ। ਜਸਵੰਤ ਤੇ ਸਰਦਾਰਾ ਚੰਗੀ ਬੱਲੇ ਬੱਲੇ ਕਰਵਾ ਗਏ। ਹੰਜੂਰਾ ਸਿੰਘ ਬਗੈਰ ਚੋਣਾਂ ਤੋਂ ਬੰਬਰਾਂ ਦੀ ਹਲ ਪਾ ਗਏ। ਅੱਟੀ ਵਾਲਾ ਬੂਟਾ, ਦਲੀਪਾ ਸੰਧਰ, ਗੁਰਦੇਵ ਸਿੰਘ ਮੋਟੀ ਫੀਮ ਖਾ ਗਏ। ਸੋਹਣੀ ਪੱਗ, ਖੁੱਲ੍ਹਾ ਦਾੜ੍ਹਾ, ਜੀਤ ਕਾਲੀ ਅਖਵਾ ਗਏ। ਨੰਬਰਦਾਰ ਗੱਜਣ ਸਿਆਣਾ ਬੜਾ, ਪਰ ਪੁੱਤਰਾਂ ਹੱਥੋਂ ਮਾਤ ਖਾ ਗਏ। ਕਾਕਾ ਮੈਂਬਰ, ਨਾਜਰ ਸੌਰੀ, ਦਲੀਪ ਤੇ ਸਰਜੀਤਾ ਸੱਥ 'ਚ ਰੌਣਕਾਂ ਲਾ ਗਏ। ਵੀਰ ਸਿੰਘ ਦੇ ਭਰਾ ਇੰਦਰ ਸਿੰਘ ਖੂਹ ਵਾਲਾ ਅਖਵਾ ਗਏ। ਚਾਨਣ, ਮਹਿੰਦਰ, ਭੋਲਾ ਮਹਿਰਾ ਖੂਹ ਦਾ ਮਿੱਠਾ ਪਾਣੀ ਪਿਲਾ ਗਏ। ਭਾਗ ਸੂਬੇਦਾਰ ਬੇਰੀਆਂ ਤੋਂ ਮਿੱਠੇ ਬੇਰ ਖਵਾ ਗਏ। ਸਰਬਣ ਦੇ ਪਿਓ ਜੰਗੀਰ ਬੁੱਟਰ ਤਾਸ਼ ਸਰਾਮਨ ਖੇਡ ਚਲਾ ਗਏ। ਮੁਖਤਿਆਰਾ ਬੁੜ੍ਹਾ ਵਿਆਹ 'ਚ ਬੱਕਰੇ ਬੁਲਾ ਗਏ। ਗੋਕਲ ਮਹਿਰਾ ਚਾਰ ਨਾਲੇ ਦੀ ਜੋੜ ਕਵਿਸਰੀ ਸੁਣਾ ਗਏ। ਸੁਖਦੇਵ ਦਾ ਭਰਾ ਨਛੱਤਰ ਕੇਰਾਂ ਪਿੰਡ ਵਿੱਚ ਫੈਰ ਚਲਾ ਗਏ। ਛੋਟੂ ਮਹਿਰਾ ਮਹਿਮੇ ਤੋਂ ਬੁਰਜਾਂ ਤਾਈਂ ਡਾਕ ਪਹੁੰਚਾ ਗਏ। ਕਰਤਾਰਾ ਦਿਉਣਕਾ ਤੇ ਛੋਟਾ ਬੁੜ੍ਹਾ ਠੇਕੇ 'ਚੋਂ ਚੰਗਾ ਪੈਸਾ ਕਮਾ ਗਏ। ਰੂਪ ਮੌੜ, ਜੈਬ ਨੰਬਰਦਾਰ, ਜੰਟਾ ਦਿਉਣਕਾ ਪਿੰਡ ਵਿੱਚ ਧਾਕ ਜਮਾ ਗਏ। ਬੰਤਾ ਮੌੜ ਤੇ ਜਲੌਰਾ ਸਰਪੰਚ ਗੁਰਨਾਮ ਨਾਲ ਯਾਰੀ ਨਿਭਾ ਗਏ। ਧਰਮਾ ਤੇ ਬਖਤੌਰਾ ਪਿੰਡ 'ਚ ਬਾਣੀ ਦੀਆਂ ਰੌਲਾਂ ਲਾ ਗਏ।
ਸਰਵਣ ਖੂਹ ਵਾਲਾ ਤੇ ਪੀਲੂ ਬੁੱਟਰ ਪਸ਼ੂਆਂ ਦੇ ਸਿਆਣੇ ਕਹਾ ਗਏ। ਮੁਖਤਿਆਰ ਤੇ ਮਹਿੰਦਰ ਰਾਜਾ ਪਕੌੜਿਆਂ ਨਾਲ ਰਜਾ ਗਏ। ਗੁਰਬਖਸ਼ਾ ਮੈਂਬਰ, ਨੰਬਰਦਾਰ ਬਸੰਤ, ਬੰਤਾ ਅੱਡੇ ਤੇ ਘਰ ਪਾ ਗਏ। ਸੋਹਣਾ ਬਰਾੜ ਤੇ ਮੇਜਰ ਖੋਸਾ ਕਬੱਡੀ 'ਚ ਧੁੰਮਾਂ ਪਾ ਗਏ। ਬੀਬੀ ਭੋਲੋ ਦੇ ਭਰਾ ਆਤਮਾ ਪਿੰਡ ਵਿੱਚ ਥਾਣੇਦਾਰ ਅਖਵਾ ਗਏ। ਪ੍ਰੀਤਮ ਬਰਾੜ ਤੇ ਬੀਰਮਾ ਪਿੰਡ ਵਿੱਚ ਵੈਲੀ ਦੀ ਅੱਲ ਪਾ ਗਏ। ਹਰਬੰਸ ਸਿੰਘ ਪਿੰਡ ਵਿੱਚ ਆਪਣਾ ਚੌਧਰੀ ਨਾਂ ਚਲਾ ਗਏ। ਜਥੇਦਾਰ ਤੇਜਾ, ਲੋਹਗੜ੍ਹ, ਤੋਤਾ, ਭੂਰੀਆ ਸਾਂਝੇ ਕੰਮ ਵਿੱਚ ਛਾ ਗਏ। ਹਰਨੇਕ ਕੁੱਕੜਾਂ ਵਾਲਾ ਕਹਿੰਦੇ ਡੇਅਰੀ ਵਾਚ ਕਹਾ ਗਏ। ਬੰਤ ਬਰਾੜ ਦੇ ਭਰਾ ਕਾਕਾ ਬਰਾੜ ਤਿੰਨ ਵਿਆਹ ਕਰਵਾ ਗਏ। ਰਾਓ ਸਾਹਿਬ, ਹਰਦੇਵ ਬਰਾੜ ਤੇ ਬਖਸ਼ੀ ਵਾਹਵਾ ਤਾਸ਼ ਦੀ ਬਾਜੀ ਲਾ ਗਏ। ਲਛਮਣ ਹਾਕਮ, ਕੰਤਾ ਸਰਾਂ ਜੱਗ ਤੇ ਪਿੰਡ ਵਾਲਾ ਮੇਜਰ ਟੌਹਰੀ ਕੱਪੜੇ ਪਾ ਗਏ। ਹਰਦਿਆਲ ਖੱਬਾ, ਕੱਦਾ ਬੁੱਟਰ, ਜਗਜੀਤ ਸ਼ੈਲੀ ਤੇ ਬੂਟੇ ਹੋਰੀਂ ਦਾਰੂ ਸਿਰੇ ਤੇ ਲਾ ਗਏ। ਬਾਬਾ ਸੋਹਣਾ, ਬਿੰਦਰ ਕਾਮਰੇਡ, ਭੂਰਾ ਖੋਸਾ ਵਾਹਵਾ ਲੋਕਾਂ ਨੂੰ ਹਸਾ ਗਏ। ਜੱਗਾ ਮੌੜ ਸਰਪੰਚ ਬਣ ਕੇ ਪਿੰਡ 'ਚ ਵਿਕਾਸ ਕਰਵਾ ਗਏ। ਕਰਨੈਲ ਦੇ ਦੋਸਤ ਜੰਟਾ ਬੱਬਰ ਕੋਠੀ ਤੇ ਕਾਰ ਚੜ੍ਹਾ ਗਏ। ਮਿੱਠੂ ਬੀਰਾ ਪਾਉਣ ਬੈਠਕਾਂ, ਰਾਮਚੰਦ ਹੋਰੀਂ ਝੱਟਾ ਲਾ ਗਏ। ਰਣੀ ਭੁੱਲਰ ਬਹੁਤਾ ਚਿਰ ਆਟਾ ਚੱਕੀ ਚਲਾ ਗਏ। ਗੱਜਣ ਤੇ ਸੱਜਣ ਹੋਰੀਂ ਕਾਨੂੰਨਾਂ ਦੀ ਅੱਲ ਪਾ ਗਏ। ਬਹਿਮਣ ਦੇ ਵਾਸੀ ਪ੍ਰਾਹੁਣਾ ਜੀਤ ਢਿੱਲੋਂ ਅਖਵਾ ਗਏ। ਜੋਰਾ, ਮਿੱਠੂ ਤੇ ਜਗੀਰ ਬਸੰਤ ਨਾਲ ਯਾਰੀ ਨਿਭਾ ਗਏ। ਰੂਪ ਪਿਆਰਾ, ਨਾਥ ਬਾਣੀਆ ਹੱਟੀਆਂ ਤੇ ਰੌਣਕ ਲਾ ਗਏ। ਹੇਮਚੰਦ ਤੇ ਕਰਤਾਰਾ ਦਰਜੀ ਚੰਗਾ ਸਾਥ ਨਿਭਾ ਗਏ। ਲਾਭੇ ਦਾ ਪਿਓ ਨੇਕ ਸਭ ਤੋਂ ਪਹਿਲਾਂ ਫੀਏਟ ਕਾਰ ਚਲਾ ਗਏ। ਪਿਛਲੀ ਉਮਰੇ ਨਛੱਤਰ ਦਿਉਣਕਾ ਚੰਗੀ ਘੋੜੀ ਭਜਾ ਗਏ। ਕਰਨੈਲ ਸਿੰਘ ਦਾ ਪੁੱਤਰ ਮੰਦਰ ਖਾਲਸਾ ਨਿਹੰਗ ਬਾਣੇ ਵਿੱਚ ਛਾ ਗਏ। ਬਲਦੇਵ ਨਿਹੰਗ ਬਣੇ ਮੈਂਬਰ, ਸਾਰੇ ਪਿੰਡ ਦੀ ਚੋਣ ਕਰਾ ਗਏ। ਲਾਲ ਸਿੰਘ ਦੇ ਛੋਟੇ ਭਾਈ ਨਾਂ ਕਾਕਾ ਮੋਢੀ ਪਾ ਗਏ। ਗੁਰਬਚਨ, ਪੁਰਸ਼ੋਤਮ, ਆਨੰਦ ਸੇਠ ਵਧੀਆ ਹੱਟੀ ਚਲਾ ਗਏ। ਮਿੱਠੂ ਸੰਧਰ ਤੇ ਅਮਰਜੀਤ ਚੌਧਰੀ ਵਾਹਵਾ ਪੋਸਤ ਖਾ ਗਏ। ਸੰਤ ਸਾਮਦਾਸ, ਸੰਤ ਕਲੇਸ਼ਦਾਸ, ਬਾਬਾ ਨਾਂਗਾ ਡੇਰੇ 'ਚ ਲੰਮਾ ਸਮਾਂ ਲੰਘਾ ਗਏ। ਡਾਕਟਰ ਅਸ਼ੋਕ ਤੇ ਡਾਕਟਰ ਬੂਰਾ ਵਧੀਆ ਡਾਕਟਰ ਕੁਹਾ ਗਏ। ਗੁਰਦਿਆਲ ਦਾ ਭਰਾ ਤੇਜਾ ਵਕੀਲ ਕਈਆਂ ਨੂੰ ਨਸਵਾਰ ਸੰਘਾ ਗਏ। ਗੁਰਬਚਨ ਨੇ ਚਲਾਈ ਟਰੈਕਟਰ ਤੇ ਜੀਤੇ ਹੋਰੀਂ ਊਠ ਭਜਾ ਗਏ। ਮਨਜੀਤ ਸਿੰਘ ਛੋਟੀ ਉਮਰੇ ਬੁਲਟ ਨੂੰ ਭਮੀਰੀ ਬਣਾ ਗਏ। ਲਾਧੂ ਬਲਵੀਰ ਤੇ ਚੂਹੜ ਪਰਜਾਪਤ ਵਧੀਆ ਘੜੇ ਬਣਾ ਗਏ। ਗੁਰਬੰਸ ਦੇ ਭਰਾ ਪਿੰਡ ਵਿੱਚ ਬਸੰਤ ਭਾਈ ਅਖਵਾ ਗਏ। ਗੁਰਦਿਆਲ ਦੇ ਭਰਾ ਮੁਨਸ਼ੀ ਭੈੜਿਆਂ ਦੀ ਅੱਲ ਪਾ ਗਏ। ਬਸੰਤ, ਗੁਲਜ਼ਾਰਾ, ਦਮਨ ਪਿੰਡ ਵਿੱਚ ਊਠ ਗੱਡੀ ਚਲਾ ਗਏ। ਕੌਰਾ, ਨੀਲਾ, ਹਾਕਮ, ਦੀਨੀ ਕਾ ਕਬੂਤਰ ਉੱਚੇ ਚੜ੍ਹਾ ਗਏ। ਸੁਖਦੇਵ ਮਹਿਰਾ ਸੱਥ 'ਚ ਕੁੱਕੜਾਂ ਨੂੰ ਲੜਾ ਗਏ। ਕਿਸ਼ਨ ਮਹਿਰੇ ਦਾ ਪੁੱਤਰ ਗੁਰਦੇਵ ਲਾਸ ਰੱਸਾ ਵਟਾ ਗਏ। ਜੋਗਿੰਦਰ ਹੰਸਾ, ਸੀਤਾ ਹਾਕਮ, ਰਾਜੂ ਚੰਗੀ ਸ਼ਰਾਫਤ ਕਮਾ ਗਏ। ਚੂਹੜ ਦਾ ਭਰਾ ਬਚਨ, ਮਿੱਠੂ ਭਗਤ ਤੇ ਗੁਰੇ ਹੋਰੀਂ ਹੌਲਦਾਰ ਕੁਹਾ ਗਏ। ਹਰਨੇਕ ਬੌਰੀਆ ਤੇ ਰੋਸ਼ਨ ਪਿੰਡ ਵਿੱਚ ਲਾਊਡ ਸਪੀਕਰ ਚਲਾ ਗਏ। ਘੁੰਮਣ ਦੇ ਫੁੰਮਣ ਭਰਾ ਅਜਮੇਰ ਨਾਲ ਯਾਰੀ ਨਿਭਾ ਗਏ। ਗੁਰਦੇਵ, ਪ੍ਰੀਤਮ, ਰਾਜਾ ਧੂਲਾ, ਭੂਰਾ, ਮਿੱਠੂ ਕੰਨ 'ਚ ਨੱਤੀਆਂ ਪਾ ਗਏ। ਕਰਮ ਸੰਧਰ ਤੇ ਸ਼ੌਂਕੀ ਕਾਲੇ ਕਾ ਡੰਗੇ ਸੱਪ ਦੀ ਦਵਾਈ ਲਾ ਗਏ। ਬੂਟਾ, ਭੂਪਾ, ਸਰਜਾ, ਗੁਰਲਾਲ, ਚਰਨਾ ਸੇਪੀ ਚੰਗੀ ਹੰਢਾ ਗਏ। ਗੁਰਮੇਲ ਮੋਹਣੇ ਕਾ ਦਾ ਪਿਓ ਦਲੀਪ ਜੀ ਭਾਈ ਅਖਵਾ ਗਏ। ਚੰਦ, ਆਤਮਾ, ਬਚਿੱਤਰ, ਮੁਖਤਿਆਰ, ਮਾਸ਼ਾ ਆਪਣੀ ਫੌਜੀ ਫੌਜੀ ਕਰਵਾ ਗਏ। ਘੁੱਦੂ ਤੇ ਘੱਦੀ ਖੋਸਾ ਟਰੱਕਾਂ ਨੂੰ ਭਜਾ ਗਏ। ਪਾਲ ਤੇ ਗੁਰਦਿਆਲ ਗਿਆਲਾ ਵਧੀਆ ਮੀਰਾ ਕੁਹਾ ਗਏ।
ਬਿਕਰਮ, ਹਰਜਿੰਦਰ, ਦਵਿੰਦਰ, ਕੌਰਾ, ਗੋਰਾ, ਰਵੀ, ਕੈਪਟਨ ਮਾਪਿਆਂ ਨੂੰ ਰਵਾ ਗਏ। ਲਾਲੀ, ਜਵਾਲਾ ਤੇ ਹੰਜੂਰਾ ਮਿਸਤਰੀਆਂ ਚੋਂ ਸ਼ਰੀਫ ਕੁਹਾ ਗਏ। ਤਿੱਲਾ ਮਹਿਰਾ ਯਾਰਾਂ ਮਿੱਤਰਾਂ ਨੂੰ ਸਵਾਦੀ ਮੀਟ ਖਵਾ ਗਏ। ਛੋਟਾ ਬੁੱਟਰ, ਦਰਸ਼ਨ ਖੋਸਾ ਮੱਝਾਂ ਦਾ ਵਪਾਰ ਚਲਾ ਗਏ। ਤੇਜੂ, ਬੰਤਾ, ਜੋਗਿੰਦਰ, ਰਾਂਝਾ, ਬਿੱਕਰ, ਚੰਦ ਦੀਨੀ ਅਸਮਾਨ ਨੂੰ ਟਾਕੀ ਲਾ ਗਏ। ਸਰਪੰਚ ਬਣ ਕੇ ਬੰਸਾ ਪਿੰਡ 'ਚ ਚੰਗੀ ਚਰਚਾ ਕਰਵਾ ਗਏ। ਰੁੱਖੀ ਮਿੱਸੀ ਖਾ ਕੇ ਗੁਰਦਿਆਲ ਜਲਾਹਾ ਚੰਗੀ ਜ਼ਮੀਨ ਬਣਾ ਗਏ। ਸੈਂਸੀ ਰੂੜਾ ਭਗਤ ਮੇਲੇ 'ਚ ਵਧੀਆ ਪ੍ਰਬੰਧ ਚਲਾ ਗਏ। ਡੂੰਗਰ ਕਾ ਗੁਰਚਰਨ ਤੇ ਫਕੀਰੀਆ ਮੇਲੇ 'ਚ ਖੌਰੂ ਪਾ ਗਏ। ਸਾਗਰ ਮੈਂਬਰ ਦਾ ਭਰਾ ਧਣੀ ਵਣਜਾਰਾ ਕੁਹਾ ਗਏ। ਗੋਗੀ ਪੀਤਾ ਨਾਜਰ ਵਿਹੜੇ ਦੇ ਵਿੱਚ ਛਾ ਗਏ। ਜੋਗਿੰਦਰ ਦਾ ਭਰਾ ਮਹਿੰਦਰ ਵਿਹੜੇ 'ਚ ਅਮਲੀ ਅਖਵਾ ਗਏ। ਬਚਿੰਤ ਨੇ ਕੀਤਾ ਜਲਸਾ ਤੇ ਤਿੱਤਰ ਹੋਰੀਂ ਬੀਨ ਵਜਾ ਗਏ। ਚਕੱਤਾ ਸਿੰਘ ਲੁੱਟ ਗਿਆ ਸੇਵਾ, ਵੱਡੇ ਗੁਰਦੁਆਰੇ ਝਾੜੂ ਲਾ ਗਏ। ਬਚਨਾ ਤੇ ਜਿਨਾਹ ਡੇਰੇ 'ਚ ਚੰਗੀ ਸੇਵਾ ਨਿਭਾ ਗਏ। ਜੈਲ ਦੇ ਭਰਾ ਬਿੱਲੂ ਬੁੜ੍ਹਿਆਂ ਨਾਲ ਸਾਂਝ ਨਿਭਾ ਗਏ। ਜੋਗਿੰਦਰ ਦੇ ਭਰਾ ਅਵਤਾਰ ਦਾ ਪੁੱਤਰ ਨਾਲ ਚਰਨਾ ਮੀਟ ਪਵਾ ਗਏ। ਵਜ਼ੀਰ ਦੀਪ ਤੇ ਨਛੱਤਰ ਬੜੀ ਨਿਮਰਤਾ ਦੀ ਸਾਂਝ ਪਾ ਗਏ। ਜੱਜ ਮਹਿਰਾ ਤੇ ਪੂਰਨ ਬੱਸ ਅੱਡੇ ਤੇ ਰੌਣਕਾਂ ਲਾ ਗਏ। ਜਲੌਰਾ ਤੇ ਸ਼ੇਰਾ ਵਧੀਆ ਚੌਕੀਦਾਰਾ ਪਾ ਗਏ। ਨਛੱਤਰ ਤੇ ਕੰਤਾ ਰਵਟੀਆ ਵੱਡਿਆਂ ਘਰਾਂ ਨਾਲ ਸੀਰੀ ਦੀ ਸਾਂਝ ਨਿਭਾ ਗਏ। ਰਾਜ ਤੇ ਦੇਵੀ ਦਾਸ ਮਹਿੰਦਰ ਵਗਾਰ ਦਾ ਧੰਦਾ ਚਲਾ ਗਏ। ਬੰਤਾ ਤੇ ਨਿਹਾਲ ਇੱਜੜਾਂ ਦੀ ਚਰਾਂਦ ਕਰਾ ਗਏ। ਚਿਰਾਗਦੀਨ ਬਾਬਾ ਘਰ ਘਰ ਮਿੱਠੀ ਆਵਾਜ਼ ਸੁਣਾ ਗਏ। ਸੁਖਲਾਲ ਸੁੰਡਾ ਬੁੱਧਰਾਮ ਉਦਮੀ ਉਦਮ ਕਰਕੇ ਬੱਚਿਆਂ ਨੂੰ ਪੜ੍ਹਾ ਗਏ। ਬੋਗੀ, ਬੁੱਧਰਾਮ, ਕਰਤਾਰਾ ਬੌਰੀਆ ਸਿਰੇ ਦੇ ਚਾਰੂ ਕੁਹਾ ਗਏ। ਗੁਰਦਿਆਲ, ਸ਼ੇਰਾ, ਮੋਦਨ, ਬਲਵਿੰਦਰ, ਸ਼ਾਮਾ ਬਸਤੀ 'ਚ ਹੋਲੀ ਖਿਡਾ ਗਏ। ਮਾਫ ਕਰਿਓ ਸੱਜਣੋ, ਬੁਰਜ ਮਹਿਮੇ ਦਿਓ, ਇੰਨੀ ਕੁ ਕਹਿ ਕੇ ਆਪਣੀ ਕੀਤਾ ਬਰਾੜ ਹੋਰੀਂ ਜਲੰਧਰ ਆ ਗਏ।
ਹਾਂ।
ਇਹ ਬਿਲਕੁਲ ਸੱਚ ਹੈ ਜੀ।
ਹੈਂ?
100%, ਮਤਲਬ 100% ਸੱਚ ਹੈ।
ਅੱਛਾ, ਕਿਆ ਬਾਤ।
ਇਹ ਮਤਲਬ ਤੁਹਾਨੂੰ ਪਤਾ ਨਹੀਂ ਜੀ, ਸਾਨੂੰ ਪਤਾ ਹੈ।
ਹਾਂ।
ਜਿਹੜੇ ਬੰਦੇ ਨੂੰ ਨਵੇਂ ਪੁੱਛ ਨੂੰ ਹੋ ਸਕਦਾ ਨਾ ਪਤਾ ਹੋਵੇ।
ਨਹੀਂ, ਨਹੀਂ, ਸਹੀ ਹੈ, ਸਹੀ ਹੈ ਜੀ, ਯਾਦ ਕਰਾ ਦੇ।
ਬਹੁਤ ਮਿਹਨਤ ਕੀਤੀ ਹੈ ਤਾਂ ਤੁਸੀਂ ਕੱਢਣ ਲੱਗੇ।
ਸਾਡੇ ਪਿੰਡ ਚੋਂ ਜਿਹੜੇ ਤੁਰ ਗਏ ਸੱਜਣ, ਜਿਨ੍ਹਾਂ ਬਾਰੇ ਮੈਨੂੰ ਮਾੜਾ ਜਿਹਾ ਪਤਾ ਸੀ, ਮੈਂ ਉਹਨਾਂ ਨੂੰ ਯਾਦ ਕੀਤਾ। ਸੱਚੇ ਪਾਤਸ਼ਾਹ ਉਹਨਾਂ ਦੇ ਚਰਨਾਂ 'ਚ ਉਹਨਾਂ ਨਿਵਾਸ ਬਖਸ਼ੇ। ਬਹੁਤ ਚਿਰ ਦਾ ਮੈਂ ਇਹਨਾਂ ਬੰਦਿਆਂ ਬਾਰੇ ਚਾਹੁੰਦਾ ਸੀ, ਮੈਂ ਕਿਤੇ ਮਤਲਬ ਇਹ ਮੈਂ ਸੁਣਾਉਣੀ ਤਾਂ ਮੇਜਰ ਸਿੰਘ ਨੇ, ਮੈਂ ਕਿਹਾ ਇਹਨੂੰ ਲਿਖਾਈ ਦੀ ਸਮਝ ਨਹੀਂ ਆਉਣੀ।
ਨਹੀਂ, ਬਹੁਤ ਵਧੀਆ ਸੱਚ ਹੈ ਇਹ।
ਚੀਜ਼ ਗੱਲ ਸੁਣਾਈ ਹੈ ਨਾ, ਜਿਹੜੀ ਕਿਸੇ ਨਾਲ ਰਿਲੇਟਡ ਆ, ਮੈਨੂੰ ਤਾਂ ਵਿਆਖਿਆ ਸਮੇਤ ਸਮਝਾਈ ਸੀ।
ਇਹਨੂੰ ਮੈਂ ਵਿਆਖਿਆ ਸਮਝਾਈ ਛੋਟੀ ਉਮਰ ਦੀ।
ਅੱਛਾ।
ਗੁਰਮੀਤ ਆ ਗਿਆ, ਨੂੰ ਪਤਾ ਸਾਰਾ। ਤੇ ਇਹਦਾ ਬਾਬਾ ਸਾਡੇ ਪਿੰਡ ਚੋਂ ਹੰਜੂਰਾ ਸਿੰਘ ਮਾਸਟਰ ਸਾਰੇ ਪਿੰਡ ਚੋਂ ਪੜ੍ਹਾਈ ਚ ਅੱਗੇ ਸੀ।
ਠੀਕ ਹੈ।
ਬਹੁਤ ਹੁਸ਼ਿਆਰ ਸੀ ਪੜ੍ਹਾਈ ਦੇ ਹੰਜੂਰਾ ਸਿੰਘ ਮਾਸਟਰ। ਤੇ ਇਹਦੇ ਫੂਲੇ ਦੇ ਬਾਬੇ ਨੂੰ ਖੂਹ ਵਾਲਾ ਇੰਦਰ ਕਹਿੰਦੇ ਸੀ, ਹਜੇ ਤੱਕਰ ਵੀ ਇਹਨਾਂ ਦਾ ਖੂਹ ਵਾਲਾ ਘਰ ਵੱਜਦਾ। ਹਾਂ ਜੀ।
ਠੀਕ।
ਖੂਹ ਵਾਲੇ ਵੱਜਦੇ ਸੀ।
ਇਹ ਦਿਉਣਕੇ ਜਿਹੜੇ ਸਾਡੇ ਪਿੰਡ ਦੇ ਆ ਫਿਰ ਉਹ?
ਹਾਂ, ਹਾਂ।
ਉਹਨੂੰ ਦਿਉਣਕੇ ਕਹਿੰਦੇ ਇੱਥੇ। ਕਿੰਨੇ ਕੁ ਹੈਂ?
ਹਾਂ, ਤੁਹਾਡੇ ਪਿੰਡ ਦੇ ਹੀ ਆ ਨਾ?
ਗੁਰਦੀਪ ਸਿੰਘ ਵਰਗੇ?
ਹਾਂਜੀ, ਹਾਂਜੀ, ਨਛੱਤਰ ਹੋਰੀਂ।
ਅੱਛਾ, ਅੱਛਾ।
ਨਛੱਤਰ ਪਿਛਲੀ ਉਹਦੇ ਵਿੱਚ ਚੰਗਾ ਘੋੜੀ ਤੇ ਚੜ੍ਹਿਆ ਚੁੜ੍ਹਿਆ।
ਹਾਂ।
ਬਾੜਿਆਂ ਨੂੰ ਤਾਂ ਪਤਾ ਹੀ ਨਹੀਂ ਇਸ ਗੱਲ
ਆ ਪ੍ਰੀਤਮ ਦਾ, ਇਹਨਾਂ ਦਾ ਤਾਇਆ ਸੀ ਬੰਮਣ, ਪਿਤਾ ਸੀ ਬੰਮਣ, ਇਹ ਜਮੇਰ ਨਾਲ ਯਾਰੀ ਸੀ ਪੂਰੀ। ਮੈਂ ਕਿਹਾ ਉਹ ਕਹਿੰਦਾ ਨਾ ਵੀ ਇੱਥੇ ਖੜ ਜਾ ਤੇ ਉੱਥੇ ਖੜ ਜਾ।
ਐਵੇਂ ਐਵੇਂ
ਗੱਲ ਹੀ ਸੀ, ਆਏਂ ਸੀ, ਹਾਂ, ਐਵੇਂ ਸੀ, ਹਾਂ, ਪੂਰੀ ਯਾਰੀ ਸੀ। ਤੇ ਇਹਨਾਂ ਦੇ ਪਿਤਾ ਸੀ ਗੁਰਦੇਵ ਸਿੰਘ, ਉਸ ਟਾਈਮ ਤੇ ਫੀਮ ਕਿਸੇ ਨੂੰ ਮਿਲਦੀ ਨਹੀਂ ਹੁੰਦੀ ਸੀ।
ਹਾਂ।
ਫੀਮ ਖਾਣੀ ਕਿਸੇ ਦੇ ਵੱਸ ਦੀ ਗੱਲ ਨਹੀਂ।
ਹਾਂ।
ਫੀਮ ਖਾਣੀ ਕਿਸੇ ਦੇ ਵੱਸ ਦੀ ਗੱਲ ਨਹੀਂ। ਫੀਮ ਉਹਨਾਂ ਟਾਈਮਾਂ ਤੇ ਫੀਮ ਖਾਂਦੇ ਸੀ, ਫੀਮ ਖਾਂਦੇ ਸੀ ਕੰਮ ਦੇ ਲਈ, ਇਹ ਨਹੀਂ ਸੀ ਵੀ ਕੋਈ ਹੋਰ। ਫਿਰ ਇਹਨਾਂ ਦੇ ਬਾਬਾ ਸਰਦਾਰਾ ਸਿੰਘ, ਜਸਵੰਤ ਸਿੰਘ, ਉਹਨਾਂ ਦੀ ਕਿੰਨਾ ਚਿਰ ਪਿੰਡ ਦੇ ਵਿੱਚ ਚੜ੍ਹਾਈ ਰਹੀ ਹੈ।
ਜਿਹੜੇ ਵੀ ਲਫ਼ਜ਼ ਬੋਲੇ ਆ, ਉਹ ਪੱਕੇ ਹੋਏ ਆ ਤਾਂ ਬੋਲੇ, ਮਤਲਬ ਉਹ ਲਫ਼ਜ਼
ਆਹੋ, ਫਿਰ
ਸਾਡੇ ਸ਼ੌਂਕੀ ਸੀਗਾ।
ਜਿਹੜੇ ਲਫ਼ਜ਼ ਬੋਲੇ ਆ, ਹਾਂ ਹਾਂ।
ਆ ਅਮਰਜੀਤ ਹਰੀ ਸੀ ਸਾਡੇ ਚੌਧਰੀਆਂ ਦੇ, ਚੰਗਾ ਪੋਸਤ ਖਾਂਦੇ ਸੀ ਮੋਟਾ, ਕੋਈ ਉਹ ਨਹੀਂ ਸੀਗਾ ਵੀ ਕਿਸੇ ਤੋਂ ਸੰਗਦੇ ਨੇ।